ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਅੱਜ ਕਿੱਸਿਆਂ ਵਾਲੇ ਨਿਜ਼ਾਮ ਦੀ, ਯਾਨੀ ਕਿ ਨਿਜ਼ਾਮ ਹੈਦਰਾਬਾਦ, ਤੇ ਇਹਦੇ ਐਡੇ ਕੁ ਰੌਚਕ ਕਿੱਸੇ ਆ, ਅਰੇ ਕਿੱਦਾਂ ਦਾ ਸੀ ਨਿਜ਼ਾਮ, ਸੁਣ ਕੇ ਹੈਰਾਨ ਰਹਿ ਜਾਓਗੇ। ਇਹਦੇ ਸ਼ੌਂਕ ਵੀ ਦੱਸਾਂਗੇ ਤੁਹਾਨੂੰ ਔਰ ਕੀ ਕੀ ਚੱਕਰਬਾਜ਼ੀਆਂ ਨੇ ਪਤੰਦਰ ਨੇ ਪਾਈਆਂ, ਸਾਰੀਆਂ ਦੱਸਾਂਗੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਵੀ ਨੱਪ ਲਓ। ਤਾਂ ਦੋਸਤੋ, ਬਰਤਾਨਵੀ ਸਰਕਾਰ ਦਾ ਵਫਾਦਾਰ ਮਿੱਤਰ Lieutenant General His Exalted Highness Asaf Jah Muzaffar ul Mulk Nizam ul Mulk Nizam ul Daula Sir Mir Osman Ali Khan Bahadur Fateh Jang G C S I G B E ਖਾਨਦਾਨ ਦਾ ਦਸਵਾਂ ਹਾਕਮ ਉੱਨੀ ਸੌ ਗਿਆਰਾਂ ਦੇ ਵਿੱਚ ਹੈਦਰਾਬਾਦ ਦੇ ਤਖਤ ਤੇ ਬੈਠਾ। ਐਡਾ ਲੰਬਾ ਤਾਂ ਇਹਦਾ ਨਾਂ ਹੈ। ਨਿਜ਼ਾਮ ਦੀ ਰਿਆਸਤੀ ਹੱਦ ਵਿੱਚ ਇੱਕ ਬਹੁਤ ਦੂਰ ਤੱਕ ਫੈਲਿਆ ਹੋਇਆ ਪਠਾਰ ਹੈ, ਜਿਹਦੀ ਸਮੁੰਦਰੀ ਤਲ ਤੋਂ ਔਸਤ ਉਚਾਈ ਸਾਢੇ ਬਾਰਾਂ ਸੌ ਫੁੱਟ ਹੈ। ਉਸ ਪਠਾਰ ਦੇ ਵਿਚਾਲੇ ਪਹਾੜੀਆਂ ਜਿਨ੍ਹਾਂ ਦੀ ਉਚਾਈ ਪੱਚੀ ਸੌ ਫੁੱਟ ਤੋਂ ਲੈ ਕੇ ਪੈਂਤੀ ਸੌ ਫੁੱਟ ਤੱਕ ਹੈ। ਰਿਆਸਤ ਦਾ ਕੁੱਲ ਅੱਸੀ ਹਜ਼ਾਰ ਵਰਗ ਮੀਲ ਦਾ ਖੇਤਰਫਲ ਇੰਗਲੈਂਡ ਅਤੇ ਸਕਾਟਲੈਂਡ ਦੇ ਖੇਤਰਫਲ ਤੋਂ ਵੀ ਵੱਧ ਹੈ। ਤਾਂ ਹੈਦਰਾਬਾਦ ਰਿਆਸਤ ਦੀ ਨੀਂਹ ਨਵਾਬ ਆਸਫ ਜਾਹ ਬਹਾਦਰ ਨੇ ਰੱਖੀ ਸੀ, ਜੋ ਕਿ ਔਰੰਗਜ਼ੇਬ ਦਾ ਪ੍ਰਸਿੱਧ ਜਰਨੈਲ ਸੀ। ਦਿੱਲੀ ਦੇ ਸ਼ਹਿਨਸ਼ਾਹ ਦੀ ਜੰਗ ਵੇਲੇ ਸਿਆਸੀ ਨੀਤੀਆਂ 'ਚ ਵੀ ਲੰਮਾ ਸਮਾਂ ਸੇਵਾ ਕਰਨ ਪਿੱਛੋਂ ਨਵਾਬ ਆਸਫ ਜਾਹ ਨੂੰ ਸਤਾਰਾਂ ਸੌ ਤੇਰਾਂ ਈਸਵੀ ਦੇ ਵਿੱਚ ਦੱਖਣੀ ਖਿੱਤੇ ਦਾ ਸੂਬੇਦਾਰ ਬਣਾ ਦਿੱਤਾ ਗਿਆ ਸੀ। ਉਹਨੂੰ ਨਿਜ਼ਾਮ ਉਲ ਮੁਲਕ ਦਾ ਖਿਤਾਬ ਦਿੱਤਾ ਗਿਆ, ਜੋ ਉਹਦੇ ਵੰਸ਼ ਦਾ ਖਾਨਦਾਨੀ ਖਿਤਾਬ ਬਣ ਗਿਆ। ਤਾਂ ਬਾਹਰੀ ਹਮਲਿਆਂ ਅਤੇ ਅੰਦਰੂਨੀ ਫੁੱਟ ਦੇ ਕਾਰਨ ਮੁਗਲ ਸਲਤਨਤ ਦੇ ਬੁਰੇ ਦਿਨ ਆ ਗਏ। ਗੜਬੜੀ ਦੇ ਉਹਨਾਂ ਦਿਨਾਂ 'ਚ ਨਵਾਬ ਆਸਫ ਜਾਹ ਨੇ ਦਿੱਲੀ ਤਖਤ ਦੇ ਕਮਜ਼ੋਰ ਵਾਰਸਾਂ ਵਿਰੁੱਧ ਆਪਣੀ ਆਜ਼ਾਦੀ ਦਾ ਐਲਾਨ ਕਰਤਾ, ਪਰ ਉਹਨੂੰ ਆਪਣੀ ਨਵੀਂ ਰਿਆਸਤ ਦੇ ਪੱਛਮੀ ਹਿੱਸਿਆਂ 'ਚ ਗੜਬੜ ਪੈਦਾ ਕਰਨ ਵਾਲਾ ਮਰਾਠਿਆਂ ਨਾਲ ਲੜਾਈ ਲੜਨੀ ਪਈ, ਪਰ ਨਵਾਬ ਦੀ ਜਿੱਤ ਹੋਈ। ਨਵਾਬ ਦੇ ਆਜ਼ਾਦੀ ਦੇ ਐਲਾਨ ਤੋਂ ਦਿੱਲੀ ਹਕੂਮਤ ਖਫਾ ਹੋ ਗਈ ਤੇ ਖਾਨਦਾਨ ਦੇ ਸੂਬੇਦਾਰ ਮੁਬਾਰਜ਼ ਖਾਨ ਨੂੰ ਖੁਫੀਆ ਤੌਰ ਤੇ ਹੁਕਮ ਦਿੱਤਾ ਕਿ ਨਵਾਬ ਆਸਫ ਜਾਹ ਨੂੰ ਫੌਜੀ ਤਾਕਤ ਨਾਲ ਦਬਾ ਦੇ। ਬੇਰਾਰ ਦੇ ਜ਼ਿਲ੍ਹਾ ਬੁਲਡਾਨਾ ਦੇ ਸ਼ੱਕਰਖੇਲੜਾ ਨਾਂ ਦੇ ਸਥਾਨ ਤੇ ਸਤਾਰਾਂ ਸੌ ਚੌਵੀ ਈਸਵੀ ਦੇ ਵਿੱਚ ਲੜਾਈ ਹੋਈ, ਜਿਹਦੇ 'ਚ ਮੁਬਾਰਜ਼ ਖਾਨ ਹਾਰ ਗਿਆ ਤੇ ਆਪਣੀ ਜਾਨ ਗਵਾ ਬੈਠਾ।
ਇਸ ਲੜਾਈ ਨੇ ਆਸਫ ਜਾਹ ਦੀ ਆਜ਼ਾਦੀ ਪੱਕੀ ਕਰਤੀ। ਉਹਨੇ ਬਿਰਾਰ ਨੂੰ ਆਪਣੇ ਖੇਤਰ 'ਚ ਮਿਲਾ ਲਿਆ ਤੇ ਹੈਦਰਾਬਾਦ ਨੂੰ ਆਪਣੀ ਰਾਜਧਾਨੀ ਬਣਾ ਲਿਆ। ਸਤਾਰਾਂ ਸੌ ਇਕਤਾਲੀ 'ਚ ਆਪਣੀ ਮੌਤ ਸਮੇਂ ਨਵਾਬ ਆਪਣੀ ਰਿਆਸਤ ਦਾ ਇਕੱਲਾ ਹਾਕਮ ਸੀ ਤੇ ਬਿਰਾਰ ਉਹਦੀ ਰਿਆਸਤ ਵਿੱਚ ਸ਼ਾਮਲ ਸੀ। ਹੁਣ ਮੁਗਲ ਰਾਜ ਵੇਲੇ ਜੋ ਹੈਦਰਾਬਾਦ ਦਾ ਸੂਬੇਦਾਰ ਹੁੰਦਾ ਸੀ, ਉਹਨੂੰ ਨਿਜ਼ਾਮ ਕਿਹਾ ਜਾਂਦਾ ਸੀ। ਮੁਗਲੀਆ ਸਲਤਨਤ ਪਿੱਛੋਂ ਨਵਾਬ ਨੇ, ਜੋ ਆਜ਼ਾਦ ਹੋ ਚੁੱਕਿਆ ਸੀ, ਈਸਟ ਇੰਡੀਆ ਕੰਪਨੀ ਨਾਲ ਸੰਧੀ ਕਰ ਲਈ। ਤਾਂ ਪਿੱਛੋਂ ਜਦ ਭਾਰਤ ਵਿੱਚ ਬਰਤਾਨਵੀ ਸੱਤਾ ਸਥਾਪਿਤ ਹੋ ਗਈ ਤਾਂ ਨਿਜ਼ਾਮ ਵੀ ਹੋਰ ਰਾਜੇ ਮਹਾਰਾਜਿਆਂ ਵਾਂਗ ਗ੍ਰੇਟ ਬ੍ਰਿਟੇਨ ਦੇ ਸ਼ਹਿਨਸ਼ਾਹ ਦੇ ਅਧੀਨ ਹੋ ਗਿਆ। ਹੁਣ ਨਿਜ਼ਾਮ ਦੇ ਬਜ਼ੁਰਗਾਂ ਨੇ ਬੇਹਿਸਾਬ ਦੌਲਤ ਇਕੱਠੀ ਕਰੀ ਹੋਈ ਸੀ। ਉਹਨਾਂ ਦੇ ਕੋਲ ਹੀਰੇ ਮੋਤੀਆਂ ਦਾ ਐਡਾ ਵੱਡਾ ਭੰਡਾਰ ਸੀ ਜਿਹਦੀ ਮਿਸਾਲ ਸੰਸਾਰ ਦੇ ਇਤਿਹਾਸ ਵਿੱਚ ਹੋਰ ਕਿਧਰੇ ਨਹੀਂ ਮਿਲਦੀ। ਨਿਜ਼ਾਮ ਉਸਮਾਨ ਅਲੀ ਖਾਨ ਨੂੰ ਵਿਰਾਸਤ ਵਿੱਚ ਸੋਨੇ ਦੀਆਂ ਭਾਰੀ ਇੱਟਾਂ, ਹੀਰੇ ਜਵਾਹਰਾਤ ਦਾ ਭੰਡਾਰ ਤੇ ਬੜੇ ਬੇਸ਼ਕੀਮਤੀ ਜੇਵਰਾਤਾਂ ਦੇ ਢੇਰ ਮਿਲੇ ਹੋਏ ਸੀ। ਉਹਦੇ ਮਹਿਲ ਵਿਚਲੇ ਕਈ ਤਹਿਖਾਨੇ ਗਹਿਣੇ ਸੋਨੇ ਤੇ ਚਾਂਦੀ ਦੀਆਂ ਇੱਟਾਂ ਨਾਲ ਭਰੇ ਹੋਏ ਸੀ। ਇਹਨਾਂ ਤਹਿਖਾਨਿਆਂ ਦੀਆਂ ਚਾਬੀਆਂ ਨਿਜ਼ਾਮ ਆਪਣੇ ਕੋਲ ਰੱਖਦਾ ਹੁੰਦਾ ਸੀ ਤੇ ਭੁੱਲ ਕੇ ਵੀ ਆਪਣੇ ਕਿਸੇ ਅਫਸਰ ਜਾਂ ਨੌਕਰ ਨੂੰ ਚਾਬੀਆਂ ਨਹੀਂ ਸੀ ਦਿੰਦਾ ਉਹ। ਜਵਾਨੀ ਵੇਲੇ ਹੈਦਰਾਬਾਦ ਦੇ ਨਿਜ਼ਾਮ ਨੂੰ ਆਪਣੀ ਬੇਹਿਸਾਬ ਦੌਲਤ ਨਾਲ ਬੜਾ ਮੋਹ ਸੀ ਔਰ ਜਦ ਵੀ ਮੌਕਾ ਮਿਲਦਾ ਤਹਿਖਾਨੇ 'ਚ ਜਾ ਕੇ ਉਹ ਸੋਨੇ ਤੇ ਚਾਂਦੀ ਦੀਆਂ ਇੱਟਾਂ ਗਿਣਦਾ ਰਹਿੰਦਾ ਸੀ। ਤਾਂ ਉਹਨਾਂ ਦਿਨਾਂ 'ਚ ਸੋਨੇ ਦੀਆਂ ਇੱਟਾਂ ਦੇ ਚੱਠੇ ਲੱਗੇ ਦੇਖ ਕੇ ਨਿਜ਼ਾਮ ਬੜਾ ਖੁਸ਼ ਹੁੰਦਾ। ਇਸ ਦੌਲਤ ਦੇ ਨਾਲ ਹੀ ਉਹਦੇ ਕੋਲ ਲੱਖਾਂ ਰੁਪਏ ਦੀ ਆਮਦਨੀ ਵਾਲੀਆਂ ਜ਼ਮੀਨਾਂ ਤੇ ਕੋਠੀਆਂ ਮਕਾਨ ਵੀ ਸਨ। ਨਿਜ਼ਾਮ ਦੇ ਕੋਲ ਇੱਕ ਮਸ਼ਹੂਰ ਹੀਰਾ ਜੈਕਬ, ਜਿਹੜਾ ਕਿ ਕੀਮਤ ਪੱਖੋਂ ਕੋਹੇਨੂਰ ਹੀਰੇ ਤੋਂ ਦੂਜੇ ਨੰਬਰ ਤੇ ਸਮਝਿਆ ਜਾਂਦਾ ਸੀ। ਕੋਹੇਨੂਰ ਹੀਰਾ ਹੁਣ ਮਲਕਾ ਵਿਕਟੋਰੀਆ ਦੇ ਤਾਜ ਮਾ ਜੜਿਆ ਹੋਇਆ ਔਰ ਇੰਗਲੈਂਡ ਦੇ ਸ਼ਾਹੀ ਖਜ਼ਾਨੇ 'ਚ। ਤਾਂ ਇੰਨੀ ਦੌਲਤ ਦੇ ਹੁੰਦਿਆਂ ਵੀ ਨਿਜ਼ਾਮ ਬੜਾ ਕੰਜੂਸ ਸੀਗਾ। ਉਹ ਖੁਦ ਉੱਤੇ ਬਹੁਤ ਘੱਟ ਖਰਚ ਕਰਦਾ ਸੀ। ਜਿਉਂ-ਜਿਉਂ ਉਹਦੀ ਉਮਰ ਵੱਧਦੀ ਜਾਂਦੀ ਸੀ, ਤਿਉਂ-ਤਿਉਂ ਉਹਦੀ ਕੰਜੂਸੀ ਵੀ ਵੱਧਦੀ ਜਾਂਦੀ ਸੀ। ਉਹ ਆਪਣੇ ਇਸ ਖਬਤ ਵਿੱਚ ਇੰਨਾ ਗਲਤਾਨ ਹੋ ਗਿਆ ਸੀ ਕਿ ਜਦੋਂ ਉਹ ਕਿਸੇ ਨੂੰ ਖਾਣੇ ਦੀ ਦਾਅਵਤ ਦਿੰਦਾ ਤਾਂ ਮੇਜ਼ 'ਤੇ ਪਰੋਸਿਆ ਜਾਣ ਵਾਲਾ ਭੋਜਨ ਵੀ ਬੜਾ ਕਫਾਇਤੀ ਤੇ ਬੇਸਵਾਦਾ ਹੁੰਦਾ ਸੀ। ਚਾਹ ਦੇ ਨਾਲ ਕੇਵਲ ਬਿਸਕੁਟ ਧਰਦਾ ਸੀ ਮਹਿਮਾਨਾਂ ਨੂੰ। ਇੱਕ ਮਹਿਮਾਨ ਲਈ ਇੱਕ ਨਿਜ਼ਾਮ ਲਈ। ਜੇ ਮਹਿਮਾਨਾਂ ਦੀ ਗਿਣਤੀ ਵੱਧ ਹੁੰਦੀ ਤਾਂ ਉਸੇ ਹਿਸਾਬ ਨਾਲ ਬਿਸਕੁਟਾਂ ਦੀ ਗਿਣਤੀ ਵੀ ਵੱਧ ਜਾਂਦੀ। ਸ਼ਾਹੀ ਮੇਜ਼ 'ਤੇ ਕੰਜੂਸੀ ਇੰਨੇ ਭੱਦੇ ਢੰਗ ਨਾਲ ਨਜ਼ਰ ਆਉਂਦੀ ਕਿ ਕਿਸੇ ਵੀ ਮਹਿਮਾਨ ਨੂੰ ਸੌਖਿਆਂ ਹੀ ਆਪਣੀ ਮੇਜ਼ਬਾਨ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਸੀ।
ਕਦੇ ਕਦਾਈਂ ਇੱਦਾਂ ਦੇ ਮੌਕੇ ਵੀ ਆਉਂਦੇ ਜਦ ਉਹਦੀਆਂ ਦਾਵਤਾਂ ਸੱਚਮੁੱਚ ਸ਼ਾਨਦਾਰ ਹੁੰਦੀਆਂ ਸੀ, ਪਰ ਅਜਿਹੀਆਂ ਦਾਵਤਾਂ ਦਾ ਖਰਚ ਉਹਦੀ ਜੇਬ ਦੀ ਥਾਂ ਸ਼ਾਹੀ ਖਜ਼ਾਨੇ 'ਚੋਂ ਹੁੰਦਾ ਸੀ। ਨਿਜ਼ਾਮ ਦੀ ਇਹ ਆਦਤ ਸੀ ਕਿ ਜਿਨ੍ਹਾਂ ਦਾਵਤਾਂ 'ਤੇ ਖਰਚਾ ਸ਼ਾਹੀ ਖਜ਼ਾਨੇ 'ਚੋਂ ਹੁੰਦਾ ਸੀ, ਉਹਨਾਂ 'ਚ ਮਹਿਮਾਨਾਂ ਦੀ ਰੱਜ ਕੇ ਸੇਵਾ ਕਰਦਾ ਸੀ। ਇੱਦਾਂ ਦੀਆਂ ਦਾਵਤਾਂ ਦੇ ਵਿੱਚ ਦੇਸੀ ਵਿਦੇਸ਼ੀ ਦੋਵੇਂ ਕਿਸਮਾਂ ਦੇ ਖਾਣੇ ਬਣਦੇ ਤੇ ਮਹਿਮਾਨਾਂ ਨੂੰ ਵਧੀਆ ਵਿਸਕੀ ਪਿਲਾਈ ਜਾਂਦੀ। ਦਾਵਤ ਵਿੱਚ ਸ਼ਾਮਲ ਕਿਸੇ ਖਾਸ ਰਈਸ ਨੂੰ, ਜੋ ਉਸ ਤੋਂ ਦੂਰ ਬੈਠਾ ਹੁੰਦਾ, ਨਿਜ਼ਾਮ ਉਹਨੂੰ ਇੱਕ ਗਲਾਸ ਸ਼ੈਂਪੇਨ ਭਿਜਵਾਉਂਦਾ। ਗਲਾਸ ਫੜ ਕੇ ਉਹ ਰਈਸ ਹਿਜ਼ ਹਾਈਨੈਸ ਦੇ ਸਤਿਕਾਰ ਲਈ ਖੜ੍ਹਾ ਹੋ ਜਾਂਦਾ ਤੇ ਉਸ ਪ੍ਰਤੀ ਦਿਖਾਏ ਗਏ ਸ਼ਾਹੀ ਮਾਣ ਦੇ ਧੰਨਵਾਦ ਵਜੋਂ ਹੀ ਕਈ ਵਾਰ ਝੁਕ ਝੁਕ ਕੇ ਸਲਾਮ ਕਰਦਾ। ਤਾਂ ਉਹਦਾ ਇਹ ਮਤਲਬ ਸਮਝਿਆ ਜਾਂਦਾ ਕਿ ਨਿਜ਼ਾਮ ਨੇ ਉਸ ਰਈਸ ਨੂੰ ਖਾਸ ਤੌਰ 'ਤੇ ਸਨਮਾਨਿਤ ਕੀਤਾ। ਰਿਵਾਜ ਅਨੁਸਾਰ ਉਸ ਵਿਚਾਰੇ ਨੂੰ ਇੱਕ ਗਲਾਸ ਸ਼ੈਂਪੇਨ ਦੇ ਬਦਲੇ ਅਗਲੀ ਸਵੇਰ ਘੱਟੋ ਘੱਟ ਇੱਕ ਲੱਖ ਰੁਪਏ ਦੇ ਤੋਹਫੇ ਨਿਜ਼ਾਮ ਨੂੰ ਭੇਟ ਕਰਨੇ ਪੈਂਦੇ ਸੀ। ਤਾਂ ਨਿਜ਼ਾਮ ਨੇ ਇਹ ਆਦਤ ਬਣਾ ਲਈ ਸੀ ਕਿ ਹਰ ਦਾਵਤ 'ਤੇ ਉਹ ਆਪਣੀ ਰਿਆਸਤ ਦੇ ਛੇ ਸੱਤ ਅਮੀਰ ਤੇ ਰਈਸ ਬੰਦਿਆਂ ਨੂੰ ਸ਼ੈਂਪਨ ਦੇ ਗਲਾਸ ਭੇਟ ਕਰਦਾ, ਜਿਹਦਾ ਮਤਲਬ ਸੀ ਕਿ ਲਗਭਗ ਛੇ ਸੱਤ ਲੱਖ ਨਿਜ਼ਾਮ ਨੂੰ ਪੁੱਜ ਜਾਂਦਾ ਸਵੇਰੇ, ਜਦੋਂ ਕਿ ਸ਼ੈਂਪੇਨ ਦਾ ਖਰਚਾ ਵੀ ਸ਼ਾਹੀ ਖਜ਼ਾਨੇ 'ਚੋਂ ਕੀਤਾ ਹੁੰਦਾ ਸੀ। ਦੌਲਤ ਇਕੱਠੀ ਕਰਨ ਦਾ ਉਹਦਾ ਇਹ ਇੱਕ ਹੋਰ ਵੀ ਢੰਗ ਸੀ। ਉਹ ਕੁਝ ਅਮੀਰ ਤੇ ਰਈਸ ਬੰਦਿਆਂ ਨੂੰ ਛੋਟੇ-ਮੋਟੇ ਮਾਮੂਲੀ ਤੋਹਫੇ ਭੇਜ ਦਿੰਦਾ, ਜਿਹਦੇ ਬਦਲੇ 'ਚ ਉਹਨਾਂ ਨੂੰ ਕੀਮਤੀ ਤੋਹਫੇ ਫਿਰ ਨਿਜ਼ਾਮ ਨੂੰ ਭੇਟ ਕਰਨੇ ਪੈਂਦੇ, ਜਿਨ੍ਹਾਂ ਦਾ ਮੁੱਲ ਦਸ ਜਾਂ ਕਈ ਵਾਰ ਵੀਹ ਗੁਣਾ ਵੱਧ ਹੁੰਦਾ ਸੀ। ਨਿਜ਼ਾਮ ਦੌਲਤ ਇਕੱਠੀ ਕਰਨ ਦਾ ਇੱਕ ਹੋਰ ਢੰਗ ਵਰਤਦਾ ਸੀ। ਉਹ ਰਈਸਾਂ ਦੇ ਘਰੀਂ ਅੰਤਮ ਸੰਸਕਾਰ, ਵਿਆਹ ਸ਼ਾਦੀ ਜਾਂ ਹੋਰ ਮੌਕਿਆਂ 'ਤੇ ਚਲਿਆ ਜਾਂਦਾ। ਅਜਿਹੇ ਮੌਕਿਆਂ 'ਤੇ ਹਿਜ਼ ਹਾਈਨੈਸ ਵੱਲੋਂ ਸ਼ਾਮਲ ਹੋਣ ਦੀ ਕੀਤੀ ਗਈ ਅਪਾਰ ਕਿਰਪਾ ਦੇ ਚਿੰਨ੍ਹ ਵਜੋਂ ਨਿਜ਼ਾਮ ਨੂੰ ਸੋਨੇ ਦੇ ਕੀਮਤੀ ਸਿੱਕੇ ਭੇਟ ਕੀਤੇ ਜਾਂਦੇ ਸੀ। ਦੱਸੋ, ਉਹਨੇ ਆਪਣੀ ਪਰਜਾ ਤੋਂ ਪੈਸੇ ਬਟੋਰਨ ਦੇ ਹੋਰ ਵੀ ਕਈ ਢੰਗ ਕੱਢੇ। ਇੱਥੋਂ ਤੱਕ ਕਿ ਰਿਆਸਤ ਦਾ ਹਰ ਬਾਸ਼ਿੰਦਾ ਇਹ ਜਾਣਦਾ ਸੀ ਕਿ ਕਿਸੇ ਵਿਸ਼ੇਸ਼ ਸਮਾਗਮ ਵੇਲੇ ਜਿਸ ਵਿਸ਼ੇਸ਼ ਬੰਦੇ ਦਾ ਮਾਣ ਕੀਤਾ ਗਿਆ, ਨਿਜ਼ਾਮ ਉਹ ਤੋਂ ਕੀ ਚਾਹੁੰਦਾ ਹੈ। ਨਿਜ਼ਾਮ ਹੀਰੇ ਜਵਾਹਰਾਤ ਸੈਂਕੜੇ ਸੰਦੂਕਾਂ 'ਚ ਬੰਦ ਕਰਕੇ ਰੱਖਦਾ ਸੀ, ਪਰ ਸੋਨੇ ਚਾਂਦੀ ਦੀਆਂ ਇੱਟਾਂ ਉਹ ਤਹਿਖਾਨੇ ਵਿੱਚ ਰੱਖਦਾ ਸੀ। ਹੁਣ ਬੁਢਾਪਾ ਆਉਣ 'ਤੇ ਜਦੋਂ ਉਹਦੇ ਬੱਚਿਆਂ ਦੀ ਗਿਣਤੀ ਅੱਸੀ ਤੋਂ ਨੱਬੇ ਤੱਕ ਪਹੁੰਚ ਚੁੱਕੀ ਸੀ, ਤਾਂ ਉਹਨੇ ਹਰ ਬੱਚੇ ਲਈ ਇੱਕ ਇੱਕ ਸੰਦੂਕ ਰਾਖਵਾਂ ਕਰਤਾ, ਪਰ ਨਾਲੇ ਇਹ ਸ਼ਰਤ ਵੀ ਲਾਤੀ ਕਿ ਇਸ ਵੰਡ ਵੰਡਿਆਰੇ 'ਤੇ ਉਹਦੇ ਮਰਨ ਪਿੱਛੋਂ ਹੀ ਅਮਲ ਕੀਤਾ ਜਾਵੇ। ਇਸ ਤਰ੍ਹਾਂ ਕਿਸੇ ਨੂੰ ਵੀ ਸੰਦੂਕਾਂ ਦੇ ਵਿਚਲੇ ਮਾਲ ਬਾਰੇ ਪਤਾ ਨਾ ਲੱਗ ਸਕਿਆ। ਇਹਦਾ ਕੇਵਲ ਨਿਜ਼ਾਮ ਨੂੰ ਪਤਾ ਸੀ, ਜਿਹਨੇ ਆਪਣੀ ਇੱਕ ਨਿੱਜੀ ਕਾਪੀ 'ਚ ਸਾਰਾ ਵੇਰਵਾ ਲਿਖਿਆ ਹੋਇਆ ਸੀ।
ਜਦ ਇਹ ਪੱਕਾ ਹੋ ਗਿਆ ਕਿ ਭਾਰਤੀ ਰਿਆਸਤਾਂ ਨੂੰ ਭਾਰਤੀ ਗਣਤੰਤਰ ਦੇ ਵਿੱਚ ਮਿਲਾਇਆ ਜਾਣਾ, ਤਾਂ ਭਾਰਤ ਸਰਕਾਰ ਨੇ ਨਿਜ਼ਾਮ ਨੂੰ ਸਲਾਹ ਦਿੱਤੀ ਕਿ ਉਹ ਆਪਣੀ ਇਕੱਠੀ ਕੀਤੀ ਦੌਲਤ ਨੂੰ ਬੰਬਈ ਦੀ ਇੱਕ ਬੈਂਕ ਦੇ ਤਹਿਖਾਨੇ 'ਚ ਰਖਵਾ ਦੇਵੇ, ਇਸ ਤਰ੍ਹਾਂ ਸਾਰੀ ਦੌਲਤ ਉਹਦੀ ਬਚੀ ਰਹੂਗੀ। ਤਾਂ ਭਾਰਤ ਸਰਕਾਰ ਦਾ ਇਹ ਸ਼ੱਕ ਕਰਨਾ ਸਹੀ ਸੀ ਕਿ ਇੰਨੀ ਦੌਲਤ ਦੀ ਨਿਜ਼ਾਮ ਜਾਂ ਉਹਦੇ ਸਾਥੀ ਦੁਰਵਰਤੋਂ ਕਰ ਸਕਦੇ, ਕਿਉਂਕਿ ਇਹ ਅਫਵਾਹ ਵੀ ਸੀ ਕਿ ਨਿਜ਼ਾਮ ਸਾਰੀ ਦੌਲਤ ਖੁਫੀਆ ਢੰਗ ਨਾਲ ਪਾਕਿਸਤਾਨ ਜਾਂ ਕਿਸੇ ਹੋਰ ਦੇਸ਼ ਵਿੱਚ ਭੇਜਣ ਬਾਰੇ ਸੋਚ ਰਿਹਾ। ਛਿਆਲੀ ਕਰੋੜ ਰੁਪਈਏ ਦਾ ਇੱਕ ਟਰਸਟ ਬਣਾ ਦਿੱਤਾ ਗਿਆ ਤੇ ਹੀਰੇ ਜਵਾਹਰਾਤ ਇਹਨਾਂ ਨੂੰ ਪਹਿਲਾਂ ਬੰਬੇ ਦੇ ਇੰਪੀਰੀਅਲ ਬੈਂਕ ਆਫ ਇੰਡੀਆ ਮਾ ਲਿਜਾਇਆ ਗਿਆ, ਪਰ ਇਸ ਬੈਂਕ 'ਚ ਅਨੇਕਾਂ ਸੰਦੂਕਾਂ ਅਤੇ ਗੱਡਿਆਂ ਦੇ ਗੱਡੇ ਸੋਨੇ ਚਾਂਦੀ ਦੀਆਂ ਇੱਟਾਂ ਰੱਖਣ ਲਈ ਥਾਂ ਵੀ ਘਟ ਗਈ। ਇਸ ਲਈ ਬਾਅਦ ਵਿੱਚ ਇਸ ਸਾਰੇ ਖਜ਼ਾਨੇ ਨੂੰ ਮਰਕਨਟਾਈਲ ਬੈਂਕ ਆਫ ਇੰਡੀਆ ਦੇ ਵਿੱਚ ਖਾਸ ਤੌਰ ਤੇ ਮਜ਼ਬੂਤ ਤਹਿਖਾਨਾ ਬਣਾ ਕੇ ਰੱਖਿਆ ਗਿਆ। ਤਾਂ ਪੁਲਿਸ ਕਾਰਵਾਈ ਅਤੇ ਕਾਸਿਮ ਰਿਜ਼ਵੀ, ਜਿਹਨੇ ਕਿ ਭਾਰਤ ਵਿਰੋਧੀ ਅੰਦੋਲਨ ਚਲਾਇਆ ਸੀ, ਇਹਦੀ ਗ੍ਰਿਫਤਾਰੀ ਪਿੱਛੋਂ ਜਦ ਸਾਰੀ ਦੌਲਤ ਮਹਿਲ ਤੋਂ ਬਾਹਰ ਜਾਂਦੀ ਦੇਖੀ ਤਾਂ ਨਿਜ਼ਾਮ ਦੀਆਂ ਅੱਖਾਂ ਨੇ ਹੰਝੂਆਂ ਦੀ ਝੜੀ ਲਾਤੀ, ਰੋਣ ਲੱਗ ਗਿਆ। ਮਜਬੂਰ ਹੋ ਕੇ ਨਿਜ਼ਾਮ ਨੇ ਆਪਣੇ ਪ੍ਰਧਾਨ ਮੰਤਰੀ ਵੱਲੋਂ ਕੀਤੀ ਬਗਾਵਤ ਦੀ ਨਿੰਦਿਆ ਕਰਦਿਆਂ ਕੇਂਦਰ ਸਰਕਾਰ ਨਾਲ ਸਮਝੌਤਾ ਕਰ ਲਿਆ ਤੇ ਇਹ ਐਲਾਨ ਕਰਤਾ ਕਿ ਉਹ ਭਾਰਤ ਸਰਕਾਰ ਦੀ ਹਮਾਇਤ ਕਰੂਗਾ ਤੇ ਪਾਕਿਸਤਾਨ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਰੱਖੂਗਾ। ਉਹਦੀ ਜ਼ਬਾਨ ਅਤੇ ਇਤਬਾਰ ਕਰਕੇ ਭਾਰਤ ਸਰਕਾਰ ਨੇ ਉਹਨੂੰ ਹੈਦਰਾਬਾਦ ਦਾ ਗਵਰਨਰ ਬਣਾ ਦਿੱਤਾ। ਪਿੱਛੋਂ ਉਹਨੇ ਇਹ ਪਦਵੀ ਤਿਆਗਤੀ ਤੇ ਸਿਆਸੀ ਜੀਵਨ ਤੋਂ ਸੰਨਿਆਸ ਲੈ ਕੇ ਇਕਾਂਤ ਜੀਵਨ ਬਿਤਾਉਣ ਲੱਗਿਆ। ਜਿੱਥੇ ਉਹ ਰਹਿੰਦਾ ਸੀ ਉਸ ਸ਼ਾਹੀ ਕੋਠੀ ਵਿੱਚੋਂ ਬਹੁਤ ਘੱਟ ਬਾਹਰ ਨਿਕਲਦਾ। ਤਾਂ ਦੋਸਤੋ, ਮੱਧ ਭਾਰਤ ਵਿੱਚ ਇੱਕ ਦਤੀਆ ਨਾਂ ਦੀ ਰਿਆਸਤ ਸੀਗੀ। ਦਤੀਆ ਮਹਾਰਾਜੇ ਦੇ ਨਿਜ਼ਾਮ ਨਾਲ ਮਿੱਤਰਤਾ ਭਰੇ ਸੰਬੰਧ ਸੀਗੇ। ਨਿਜ਼ਾਮ ਉਸਮਾਨ ਅਲੀ ਨੇ ਦਤੀਆ ਦੇ ਮਹਾਰਾਜੇ ਨੂੰ ਕੁਝ ਟੀਨ ਖਾਲਸ ਘਿਓ ਭੇਜਣ ਲਈ ਕਿਹਾ। ਤਾਂ ਉਹਨਾਂ ਦਿਨਾਂ 'ਚ ਦਤੀਆ ਰਿਆਸਤ ਦਾ ਖਾਲਸ ਘਿਓ ਦੂਰ ਦੂਰ ਤੱਕ ਮਸ਼ਹੂਰ ਸੀ। ਮਹਾਰਾਜੇ ਨੇ ਆਪਣੇ ਮਿੱਤਰ ਦੀ ਇੱਛਾ ਪੂਰੀ ਕਰਨ ਲਈ ਮਹਿਲ ਦੇ ਗੋਦਾਮ 'ਚੋਂ ਘਰ ਦੇ ਕੱਢੇ ਖਾਲਸ ਘਿਓ ਦੇ ਬਾਰਾਂ ਦਰਜਨ ਟੀਨ ਭੇਜੇ। ਘਿਓ ਦੇ ਇੰਨੇ ਟੀਨ ਦੇਖ ਕੇ ਉਸਮਾਨ ਅਲੀ ਨੂੰ ਬੜੀ ਖੁਸ਼ੀ ਹੋਈ। ਉਹਨੇ ਸਾਰੇ ਟੀਨ ਮਹਿਲ ਦੇ ਗੋਦਾਮ 'ਚ ਸੰਭਾਲ ਕੇ ਰੱਖਣ ਲਈ ਕਹਿ ਦਿੱਤਾ। ਦੋ ਸਾਲ ਉਹਨਾਂ ਟੀਨਾਂ ਨੂੰ ਕਿਸੇ ਨੇ ਹੱਥ ਨਾ ਲਾਇਆ। ਨਤੀਜਾ ਇਹ ਹੋਇਆ ਕਿ ਘਿਓ ਪਿਆ ਪਿਆ ਗਲ ਗਿਆ, ਬਦਬੂ ਮਾਰਨ ਲੱਗਿਆ। ਇਸ ਕਰਕੇ ਗੋਦਾਮ ਦੇ ਅਫਸਰ ਇੰਚਾਰਜ ਦਾ ਧਿਆਨ ਇੱਧਰ ਗਿਆ ਤਾਂ ਨਿਜ਼ਾਮ ਨੂੰ ਇਸ ਬਾਰੇ ਦੱਸਣ ਦੀ ਕਿਸੇ ਅਫਸਰ ਜਾਂ ਸੇਵਾਦਾਰ ਦੀ ਹਿੰਮਤ ਨਹੀਂ ਸੀ ਪੈਂਦੀ। ਅਖੀਰ ਹੈਦਰਾਬਾਦ ਦੇ ਪ੍ਰਧਾਨ ਮੰਤਰੀ ਨਵਾਬ ਸਲਾਰ ਜੰਗ ਨੇ, ਜੋ ਕਿ ਹੌਸਲੇ ਵਾਲਾ ਤੇ ਆਜ਼ਾਦ ਤਬੀਅਤ ਦਾ ਮਾਲਕ ਸੀ, ਨਿਜ਼ਾਮ ਨੂੰ ਘਿਓ ਦੀ ਹਾਲਤ ਬਾਰੇ ਦੱਸਤਾ। ਨਿਜ਼ਾਮ ਨੇ ਸਲਾਰ ਜੰਗ ਨੂੰ ਗਾਲਾਂ ਕੱਢ ਕੇ ਵਾਪਸ ਭੇਜਤਾ। ਇਹਦੇ ਤੁਰੰਤ ਪਿੱਛੋਂ ਉਸਮਾਨ ਅਲੀ ਨੇ ਹੈਦਰਾਬਾਦ ਥਾਣੇ ਦੇ ਇੰਚਾਰਜ ਮਿਸਟਰ ਰੈਡੀ ਨੂੰ ਸੱਦਿਆ ਤੇ ਮੰਦਰਾਂ 'ਚ ਘੁੰਮ ਫਿਰ ਕੇ ਘਿਓ ਵੇਚਣ ਦਾ ਹੁਕਮ ਦੇ ਦਿੱਤਾ। ਜਦੋਂ ਉਸ ਅਫਸਰ ਨੇ ਕਿਹਾ ਕਿ ਇਹ ਘਿਓ ਮਨੁੱਖੀ ਵਰਤੋਂ ਦੇ ਯੋਗ ਨਹੀਂ ਰਿਹਾ ਤੇ ਇਹਨੂੰ ਸੁੱਟ ਦੇਣਾ ਚਾਹੀਦਾ, ਤਾਂ ਉਹਨੂੰ ਗਾਲਾਂ ਖਾਣੀਆਂ ਪਈਆਂ। ਉਸਮਾਨ ਅਲੀ ਨੇ ਮਿਸਟਰ ਰੈਡੀ ਨੂੰ ਕਿਹਾ ਕਿ ਬੇਸ਼ੱਕ ਘਿਓ ਆਦਮੀਆਂ ਦੇ ਖਾਣ ਯੋਗ ਨਹੀਂ ਰਿਹਾ, ਪਰ ਮੰਦਰਾਂ 'ਚ ਦੇਵੀ ਦੇਵਤਿਆਂ ਦੀ ਪੂਜਾ ਤੇ ਹਵਨ ਲਈ ਤਾਂ ਵਰਤਿਆ ਜਾ ਹੀ ਸਕਦਾ। ਤਾਂ ਨਿਜ਼ਾਮ ਦਾ ਵਤੀਰਾ ਦੇਖ ਕੇ ਉਹਨੇ ਝੁੱਕ ਕੇ ਸਲਾਮ ਕੀਤੀ ਤੇ ਹੁਕਮਾਂ ਤੇ ਅਮਲ ਕਰਨ ਦਾ ਭਰੋਸਾ ਦਿੱਤਾ।
ਮਹਿਲ 'ਚੋਂ ਬਾਹਰ ਆਉਂਦਿਆਂ ਹੀ ਉਹਨੇ ਸਾਰਾ ਘਿਓ ਗੰਦੇ ਨਾਲੇ ਮਾ ਸੁੱਟਵਾ ਦਿੱਤਾ। ਫਿਰ ਕੁਝ ਘੰਟਿਆਂ ਪਿੱਛੋਂ ਉਹ ਬੜਾ ਖੁਸ਼-ਖੁਸ਼ ਨਿਜ਼ਾਮ ਦੇ ਕੋਲ ਆਇਆ। ਨਿਜ਼ਾਮ ਨੂੰ ਉਹਨੇ ਦੱਸਿਆ ਕਿ ਕਿ ਸਾਰਾ ਘਿਓ ਦੋ ਸੌ ਇੱਕ ਰੁਪਈਏ 'ਚ ਵਿਕ ਗਿਆ। ਨਿਜ਼ਾਮ ਅਫਸਰ ਦੀ ਸੇਵਾ ਤੋਂ ਬੜਾ ਖੁਸ਼ ਹੋਇਆ ਤੇ ਦੋ ਸੌ ਇੱਕ ਰੁਪਈਏ ਆਪਣੇ ਖਾਤੇ 'ਚ ਜਮ੍ਹਾਂ ਕਰਵਾਤੇ, ਜਿਹਦੇ 'ਚ ਪਹਿਲਾਂ ਹੀ ਲੱਖਾਂ ਰੁਪਈਏ ਸਨ। ਮਿਸਟਰ ਰੈਡੀ ਨੂੰ ਉਹਦੀਆਂ ਸ਼ਾਨਦਾਰ ਸੇਵਾਵਾਂ ਬਦਲੇ ਇੱਕ ਹੋਰ ਉੱਚੀ ਪਦਵੀ ਦੇ ਦਿੱਤੀ। ਐਦਾਂ ਦਾ ਸੀ ਇਹ ਨਿਜ਼ਾਮ। ਹੁਣ ਨਿਜ਼ਾਮ ਹੈਦਰਾਬਾਦ ਸੀਗਾ ਜਿਹੜਾ, ਉਹਦੀ ਇੱਕ ਆਦਤ ਸੀ ਕਿ ਉਹ ਆਪਣੇ ਅਫਸਰਾਂ, ਉਹਨਾਂ ਦੇ ਬੱਚਿਆਂ ਅਤੇ ਰਿਆਸਤ ਦੇ ਰਈਸਾਂ ਦੇ ਵਿਆਹ ਸ਼ਾਦੀਆਂ 'ਚ ਜ਼ਰੂਰ ਸ਼ਾਮਲ ਹੁੰਦਾ ਸੀ। ਲਾੜੇ ਜਾਂ ਲਾੜੀ ਨੂੰ ਕੋਈ ਤੋਹਫ਼ਾ ਦੇਣ ਦੀ ਥਾਂ ਉਹ ਦਹੇਜ ਵਿੱਚੋਂ ਕੋਈ ਕੀਮਤੀ ਗਹਿਣਾ ਲੈ ਲੈਂਦਾ ਸੀ ਉਲਟਾ। ਇਸ ਤਰ੍ਹਾਂ ਸ਼ਾਹੀ ਮਿਹਰਬਾਨੀ ਦੀ ਸ਼ਿਕਾਰ ਹੋ ਕੇ ਵਿਆਹੁਤਾ ਜੋੜੀ ਉਸ ਗਹਿਣੇ ਤੋਂ ਹੱਥ ਧੋ ਬਹਿੰਦੀ ਸੀ। ਜਦੋਂ ਕਦੇ ਵੀ ਨਿਜ਼ਾਮ ਰਿਆਸਤ ਦੇ ਕਿਸੇ ਬਸ਼ਿੰਦੇ ਕੋਲ ਕੀਮਤੀ ਕਾਰ ਦੇਖ ਲੈਂਦਾ ਤਾਂ ਉਦੋਂ ਹੀ ਆਪਣੇ ਕਿਸੇ ਅਫਸਰ ਦੇ ਹੱਥ ਉਸ ਕਾਰ ਮਾਲਕ ਦੇ ਕੋਲ ਸੁਨੇਹਾ ਭਿਜਵਾ ਦਿੰਦਾ ਕਿ ਨਿਜ਼ਾਮ ਉਹਦੀ ਕਾਰ 'ਚ ਘੁੰਮਣਾ ਫਿਰਨਾ ਚਾਹੁੰਦਾ। ਕਾਰ ਮਾਲਕ ਹਿਜ਼ ਐਗਜ਼ਾਲਟਡ ਹਾਈਨੈਸ ਦੀ ਇੱਛਾ ਨੂੰ ਆਪਣਾ ਮਾਣ ਸਮਝ ਕੇ ਕਾਰ ਭੇਜ ਦਿੰਦਾ। ਕਾਰ ਜਦ ਇੱਕ ਵਾਰੀ ਸ਼ਾਹੀ ਗੈਰਾਜ ਮਾ ਲਾ ਦਿੱਤੀ ਜਾਂਦੀ ਤਾਂ ਉਹਦੀ ਵਾਪਸੀ ਦਾ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਕਾਰ ਮਾਲਕ ਹੱਥ ਮਲਦਾ ਹੀ ਰਹਿ ਜਾਂਦਾ। ਇਸ ਤਰ੍ਹਾਂ ਨਿਜ਼ਾਮ ਕੋਲ ਤਿੰਨ ਚਾਰ ਸੌ ਕਾਰਾਂ ਇਕੱਠੀਆਂ ਹੋ ਗਈਆਂ ਸੀ, ਭਾਵੇਂ ਕਦੇ ਕਿਸੇ ਨੇ ਇਹਨਾਂ ਨੂੰ ਚਲਾਇਆ ਨਹੀਂ ਸੀ। ਰਿਆਸਤ ਦੇ ਭਾਰਤੀ ਸੰਘ 'ਚ ਸ਼ਾਮਲ ਹੋਣ ਪਿੱਛੋਂ ਇੱਕ ਵਾਰੀ ਹੈਦਰਾਬਾਦ ਦੇ ਮੁੱਖ ਮੰਤਰੀ ਨੇ ਨਿਜ਼ਾਮ ਨੂੰ ਲਗਭਗ ਢਾਈ ਸੌ ਕਾਰਾਂ ਵੇਚਣ ਦਾ ਸਲਾਹ ਦਿੱਤੀ ਨੂੰ, ਜੋ ਮਿੱਟੀ ਘੱਟੇ ਨਾਲ ਭਰੀਆਂ ਪਈਆਂ ਸੀ। ਨਿਜ਼ਾਮ ਨੇ ਇਹ ਸੁਝਾਅ ਨਾ ਮੰਨਿਆ, ਸਗੋਂ ਢਾਈ ਲੱਖ ਰੁਪਈਆ ਖਰਚ ਕਰਕੇ ਉਹਨਾਂ ਦੀ ਸਫਾਈ ਕਰਵਾਈ ਤੇ ਫੇਰ ਪਹਿਲਾਂ ਵਾਲੀ ਥਾਵੇਂ ਖੜ੍ਹਾ ਦਿੱਤੀਆਂ। ਉਹ ਹਮੇਸ਼ਾ ਆਪਣੀਆਂ ਮਨ ਆਈਆਂ ਕਰਦਾ ਸੀਗਾ ਔਰ ਇਹ ਇੱਦਾਂ ਦਾ ਸੀ ਪਤੰਦਰ, ਇਹ ਸਿਗਰਟਾਂ ਬਹੁਤ ਪੀਂਦਾ ਹੁੰਦਾ ਸੀ, ਪਰ ਆਮ ਅਤੇ ਸਸਤੀ। ਸੋਫੇ 'ਤੇ ਘੰਟਿਆਂ ਬੱਧੀ ਬੈਠਾ ਇੱਕ ਪਿੱਛੋਂ ਦੂਜੀ ਸਿਗਰਟ ਪੀਂਦਾ ਰਹਿੰਦਾ। ਸਿਗਰਟਾਂ ਪਿੱਛੋਂ ਬਚੇ ਹੋਏ ਟੋਟੇ ਤੇ ਸੁਆਹ ਫਰਸ਼ 'ਤੇ ਇਕੱਠੀ ਹੋ ਜਾਂਦੀ, ਪਰ ਉਹ ਉਹਨੂੰ ਸਾਫ਼ ਨਹੀਂ ਸੀ ਕਰਨ ਦਿੰਦਾ। ਜਦੋਂ ਟੋਟਿਆਂ 'ਤੇ ਸੁਆਹ ਦੀ ਢੇਰੀ ਲੱਗ ਜਾਂਦੀ, ਉਦੋਂ ਹੀ ਮਹਿਲ ਦਾ ਕੰਟਰੋਲਰ ਉਹਨੂੰ ਸਾਫ਼ ਕਰਵਾਉਂਦਾ ਸੀ। ਜਦੋਂ ਕਦੇ ਨਿਜ਼ਾਮ ਦਾ ਕੋਈ ਦੋਸਤ ਜਾਂ ਬੜਾ ਅਫਸਰ ਉਹਨੂੰ ਅਮਰੀਕਨ, ਬਰਤਾਨਵੀ ਜਾਂ ਤੁਰਕੀ ਦੀ ਵਧੀਆ ਸਿਗਰਟ ਪੇਸ਼ ਕਰਦਾ, ਤਾਂ ਉਹ ਇੱਕ ਸਿਗਰਟ ਲੈਣ ਦੀ ਥਾਂ ਇੱਕੋ ਵੇਲੇ ਚਾਰ ਜਾਂ ਪੰਜ ਸਿਗਰਟਾਂ ਇਕੱਠੀਆਂ ਚੁੱਕ ਕੇ ਆਪਣੇ ਸਿਗਰਟ ਕੇਸ ਵਿੱਚ ਪਾ ਲੈਂਦਾ ਤੇ ਆਪ ਉਹੀ ਸਸਤੀ ਸਿਗਰਟ ਪੀਂਦਾ ਰਹਿੰਦਾ। ਇੱਕ ਵਾਰ ਰਿਆਸਤਾਂ ਦੀ ਮਿਨਿਸਟਰੀ ਵਿੱਚ ਭਾਰਤ ਸਰਕਾਰ ਦਾ ਸਲਾਹਕਾਰ ਵੀ ਪੀ ਮੈਨਨ ਨਿਜ਼ਾਮ ਨਾਲ ਮੁਲਾਕਾਤ ਕਰਨ ਲਈ ਗਿਆ। ਕੁਝ ਚਿਰ ਪਿੱਛੋਂ ਨਿਜ਼ਾਮ ਨੇ ਉਹਨੂੰ ਹੈਦਰਾਬਾਦ ਦੀ ਬਣੀ ਚਾਰ ਮੀਨਾਰ ਨਾਂ ਦੀ ਸਿਗਰਟ ਪੇਸ਼ ਕੀਤੀ। ਇਹ ਸਿਗਰਟ ਨਿਜ਼ਾਮ ਖੁਦ ਪੀਂਦਾ ਹੁੰਦਾ ਸੀ ਤੇ ਦਸ ਸਿਗਰਟਾਂ ਦੀ ਡੱਬੀ ਬਾਰਾਂ ਪੈਸਿਆਂ 'ਚ ਮਿਲਦੀ ਹੁੰਦੀ ਸੀ। ਤਾਂ ਮਿਸਟਰ ਮੈਨਨ ਨੇ ਉਸ ਨੂੰ ਹੱਥ ਵੀ ਨਾ ਲਾਇਆ। ਉਹਨੇ ਆਪਣੀ ਸਿਗਰਟ ਪੇਸ਼ ਕਰਦੇ ਹੋਏ ਨਿਜ਼ਾਮ ਨੂੰ ਕਿਹਾ ਕਿ ਨਿਜ਼ਾਮ ਸਾਹਿਬ, ਇਹ ਨਵਾਂ ਬ੍ਰਾਂਡ ਪੀ ਕੇ ਦੇਖੋ। ਨਿਜ਼ਾਮ ਨੂੰ ਉਹ ਸਿਗਰਟ ਪਸੰਦ ਆਈ। ਉਹਨੇ ਮਿਸਟਰ ਮੈਨਨ ਤੋਂ ਤਿੰਨ ਚਾਰ ਸਿਗਰਟਾਂ ਮੰਗ ਕੇ ਆਪਣੀ ਸਿਗਰਟ ਕੇਸ 'ਚ ਪਾ ਲਈਆਂ। ਕੁਝ ਦਿਨਾਂ ਪਿੱਛੋਂ ਜਦੋਂ ਮਿਸਟਰ ਮੈਨਨ ਦੁਬਾਰਾ ਮਿਲਣ ਲਈ ਆਇਆ ਤਾਂ ਨਿਜ਼ਾਮ ਨੇ ਚਾਰ ਮੀਨਾਰ ਦੀ ਥਾਂ ਉਹੀ ਸਿਗਰਟਾਂ ਪੇਸ਼ ਕੀਤੀਆਂ ਜੋ ਉਹਨੇ ਕੁਝ ਦਿਨ ਪਹਿਲਾਂ ਉਹ ਤੋਂ ਮੰਗ ਕੇ ਲਈਆਂ ਸੀ। ਨਿਜ਼ਾਮ ਰਈਸਾਂ 'ਚੋਂ ਰਈਸ ਸੀ। ਉਹ ਅੰਦਾਜ਼ਾ ਸੀ ਕਿ ਉਹਦੇ ਨਿੱਜੀ ਹੀਰੇ ਜਵਾਹਰਾਤਾਂ ਦਾ ਮੁੱਲ ਲਗਭਗ ਪੰਜਾਹ ਕਰੋੜ ਰੁਪਏ ਹੋਊਗਾ। ਆਪਣੇ ਗਹਿਣਿਆਂ ਦੀ ਸੂਚੀ ਉਹ ਹਰ ਸਮੇਂ ਆਪਣੀ ਜੇਬ 'ਚ ਰੱਖਦਾ ਹੁੰਦਾ ਸੀ। ਉਹਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਉਸ ਕੋਲ ਕਿੰਨੇ ਪੈਸੇ ਨੇ, ਕਿਹੜੇ ਸੰਦੂਕ 'ਚ ਕਿਹੜੇ ਗਹਿਣੇ ਹੈ ਤੇ ਕਿਹੜਾ ਗਹਿਣਾ ਕਿੱਥੇ ਪਿਆ। ਜਿਹੜੀ ਚੀਜ਼ ਉਸ ਥਾਂ ਇੱਕ ਵਾਰ ਰੱਖ ਦਿੱਤੀ ਜਾਂਦੀ, ਉਹਦੀ ਥਾਂ ਨਿਜ਼ਾਮ ਦੀ ਆਗਿਆ ਤੋਂ ਬਿਨਾਂ ਬਦਲਣੀ ਅਸੰਭਵ ਸੀ। ਜੇ ਕਮਰੇ ਨੂੰ ਝਾੜਨ ਸਵਾਰਨ ਵੇਲੇ ਕਿਸੇ ਚੀਜ਼ ਨੂੰ ਇੱਧਰ ਉੱਧਰ ਕਰਨਾ ਹੁੰਦਾ ਤਾਂ ਖਜ਼ਾਨਚੀ ਕਈ ਵਾਰ ਝੁੱਕ ਕੇ ਸਲਾਮ ਕਰਨ ਪਿੱਛੋਂ ਇਹਦੀ ਆਗਿਆ ਲੈਂਦਾ। ਸੁਭਾਅ ਦਾ ਸ਼ੱਕੀ ਹੋਣ ਕਰਕੇ ਉਹ ਗਹਿਣਿਆਂ ਆਦਿ ਸੰਬੰਧੀ ਆਪਣੇ ਕਿਸੇ ਅਫਸਰ ਤੇ ਭਰੋਸਾ ਨਹੀਂ ਸੀ ਕਰਦਾ। ਖਜ਼ਾਨੇ ਦੀਆਂ ਚਾਬੀਆਂ ਉਹ ਆਪਣੇ ਕੋਲ ਸੰਭਾਲ ਕੇ ਰੱਖਦਾ ਸੀ। ਖਜ਼ਾਨੇ ਦਾ ਇੰਚਾਰਜ ਉਸ ਤੋਂ ਚਾਬੀਆਂ ਲੈ ਕੇ ਖਜ਼ਾਨਾ ਖੋਲ੍ਹ ਸਕਦਾ ਸੀ। ਹੁਣ ਇੱਕ ਹੋਰ ਸੁਣੋ, nizam hydrabad ਦੇ ਕੋਲ ਦੁਨੀਆ ਦਾ ਮਸ਼ਹੂਰ ਜੈਕਬ ਨਾਂ ਦਾ ਹੀਰਾ ਸੀ, ਜਿਹਦਾ ਭਾਰ ਦੋ ਸੌ ਤਰਾਸੀ ਕੈਰਟ ਸੀ। ਉਹਦੀ ਬਣਾਵਟ ਪੇਪਰ ਵੇਟ ਵਰਗੀ ਸੀ। ਬੁਰੀ ਨਜ਼ਰ ਤੋਂ ਬਚਾਉਣ ਲਈ ਨਿਜ਼ਾਮ ਉਸ ਹੀਰੇ ਨੂੰ ਕਿਊਟੀਯੂਰਾ ਸਾਬਣਦਾਨੀ ਮਾ ਰੱਖਦਾ ਸੀ। ਜਦੋਂ ਕਦੇ ਮੌਜ ਵਿੱਚ ਹੁੰਦਾ, ਉਦੋਂ ਹੀ ਇਹਨੂੰ ਆਪਣੇ ਲਿਖਣ ਮੇਜ਼ ਤੇ ਉੱਪਰ ਬੇ ਜਿਹੜਾ ਪੇਪਰ ਵੇਟ ਹੁੰਦਾ ਨਾ, ਇਹਦੇ ਤੌਰ ਤੇ ਵਰਤਦਾ ਸੀ ਹੀਰੇ ਨੂੰ ਇਹ। ਤਾਂ ਸਰ ਸੁਲਤਾਨ ਅਹਿਮਦ ਨਿਜ਼ਾਮ ਦਾ ਮੁੱਖ ਸਲਾਹਕਾਰ ਸੀ। ਉਹ ਨਿਜ਼ਾਮ ਨੂੰ ਸਾਰੇ ਸੰਵਿਧਾਨਕ ਮਾਮਲਿਆਂ 'ਚ ਸਲਾਹ ਦਿੰਦਾ ਸੀ। ਜਦੋਂ ਉਹਨੇ ਆਪਣੀਆਂ ਸੇਵਾਵਾਂ ਅਤੇ ਚਾਪਲੂਸੀ ਨਾਲ ਨਿਜ਼ਾਮ ਦਾ ਮਨ ਜਿੱਤ ਲਿਆ ਤਾਂ ਨਿਜ਼ਾਮ ਨੇ ਉਹ ਹੀਰਾ ਕੇਵਲ ਕੁਝ ਮਿੰਟਾਂ ਲਈ ਉਹਦੇ ਹੱਥ 'ਚ ਫੜਾ ਤਾ। ਤਾਂ ਨਿਜ਼ਾਮ ਦੀਆਂ ਅੱਖਾਂ ਸੁਲਤਾਨ ਅਹਿਮਦ ਦੇ ਹੱਥਾਂ 'ਚ ਹੀਰੇ ਤੇ ਏਦਾਂ ਜੰਮੀਆਂ ਹੋਈਆਂ ਸੀ ਕਿ ਸੁਲਤਾਨ ਦੇ ਹੱਥ ਕੰਬਣ ਲੱਗ ਗਏ ਸੀਗੇ। ਹੁਣ ਸਪੇਨ ਵਾਲੀ ਮਹਾਰਾਣੀ ਦਾ ਚੱਕਰਬਾਜੀ ਸੁਣੋ। ਤਾਂ ਹੈਦਰਾਬਾਦ ਦਾ ਨਿਜ਼ਾਮ ਸੀ ਜਿਹੜਾ ਉਸਮਾਨ ਅਲੀ ਖਾਨ, ਇਹਦਾ ਜਵਾਨੀ ਵੇਲੇ ਪੈਸੇ ਖਰਚਣ ਤੇ ਗਹਿਣੇ ਵੰਡਣ ਦਾ ਵੀ ਅਜੀਬ ਹੀ ਤਰੀਕਾ ਸੀ। ਇੱਕ ਵਾਰੀ ਉਹਨੇ ਕਪੂਰਥਲੇ ਦੀ ਸਪੇਨ ਵਾਲੀ ਮਹਾਰਾਣੀ ਪ੍ਰੇਮ ਕੌਰ ਦੀ ਸੁੰਦਰਤਾ ਦੀ ਤਾਰੀਫ ਸੁਣੀ। ਬਸ ਉਦੋਂ ਹੀ ਕਪੂਰਥਲੇ ਦੇ ਮਹਾਰਾਜੇ ਨੂੰ ਦੋ ਚਾਰ ਦਿਨਾਂ ਲਈ ਹੈਦਰਾਬਾਦ ਆਉਣ ਦਾ ਸੱਦਾ ਭੇਜਤਾ। ਉਹ ਸਪੇਨ ਵਾਲੀ ਮਹਾਰਾਣੀ ਦੀ ਸੁੰਦਰਤਾ ਤੇ ਅਜਿਹਾ ਲੱਟੂ ਹੋਇਆ ਕਿ ਉਹਨਾਂ ਨੂੰ ਕਈ ਹਫ਼ਤਿਆਂ ਤੱਕ ਹੈਦਰਾਬਾਦ ਤੋਂ ਜਾਣੇ ਨਾ ਦਿੱਤਾ ਪਤੰਦਰ ਨੇ। ਤਾਂ ਹਰ ਰਾਤ ਖਾਣ ਵਾਲੇ ਮੇਜ਼ ਤੇ ਮਹਾਰਾਣੀ ਪ੍ਰੇਮ ਕੌਰ ਨੂੰ ਆਪਣੇ ਸਾਹਮਣੇ ਪਏ ਨੈਪਕਿਨ ਦੇ ਵਿੱਚ ਬੜੇ ਬਹੁਮੁੱਲੇ ਜਵਾਹਰਾਤ ਲਪੇਟੇ ਹੋਏ ਮਿਲਦੇ। ਜਦੋਂ ਉਹ ਨੈਪਕਿਨ ਦੀਆਂ ਤਹਿਾਂ ਖੋਲ੍ਹਦੀ ਤਾਂ ਉਹਦੇ ਵਿੱਚ ਕਦੇ ਹੀਰਾ, ਕਦੇ ਅੰਗੂਠੀ, ਕਦੇ ਹਾਰ ਤੇ ਕਦੇ ਕੋਈ ਕੀਮਤੀ ਗਹਿਣਾ ਰੱਖਿਆ ਹੁੰਦਾ। ਇਸ ਅਨੋਖੇ ਢੰਗ ਨਾਲ ਜਵਾਹਰਾਤ ਭੇਟ ਕਰਨ ਦਾ ਸਿਲਸਿਲਾ ਕਈ ਹਫ਼ਤਿਆਂ ਤੱਕ ਚੱਲਦਾ ਰਿਹਾ, ਪਰ ਨਿਜ਼ਾਮ ਨੂੰ ਪ੍ਰੇਮ ਕੌਰ ਨਾਲ ਇਕੱਲਿਆਂ ਮਿਲਣ ਦਾ ਕੋਈ ਮੌਕਾ ਨਾ ਮਿਲਿਆ। ਮਹਾਰਾਜਾ ਜਗਤਜੀਤ ਸਿੰਘ ਮਹਾਰਾਣੀ ਪ੍ਰਤੀ ਬੜਾ ਸ਼ੱਕੀ ਸੀ। ਉਹ ਨਿਜ਼ਾਮ ਕੋਲ ਉਹਨੂੰ ਇੱਕ ਸਕਿੰਟ ਲਈ ਵੀ ਇਕੱਲੀ ਨਹੀਂ ਸੀ ਛੱਡਦਾ। ਜਦੋਂ ਨਿਜ਼ਾਮ ਦੇ ਸਬਰ ਦਾ ਪਿਆਲਾ ਭਰ ਗਿਆ ਤਾਂ ਉਹਨੇ ਆਪਣੀ ਵੱਡੀ ਬੇਗਮ ਤੋਂ ਮਹਾਰਾਣੀ ਨੂੰ ਸੁਨੇਹਾ ਭਿਜਵਾਇਆ ਕਿ ਉਹ ਸ਼ਾਹੀ ਕੋਠੀ 'ਚ ਉਹਦੇ ਮਾਣ ਹਿੱਤ ਭੋਜ ਦੇਣਾ ਚਾਹੁੰਦੀ ਹੈ। ਤਾਂ ਮਹਾਰਾਜੇ ਨੂੰ ਕੋਈ ਉਜ਼ਰ ਨਹੀਂ ਸੀ, ਕਿਉਂਕਿ ਵੱਡੀ ਬੇਗਮ ਨੇ ਮਹਾਰਾਣੀ ਨੂੰ ਭੋਜ ਲਈ ਸੱਦਿਆ ਸੀ। ਜਦੋਂ ਕਾਰ ਮਹਾਰਾਣੀ ਦੇ ਦੋ ਏਡੀਸੀ ਤੇ ਇੱਕ ਸਹੇਲੀ ਨੂੰ ਲੈ ਕੇ ਮਹਿਲ ਪੁੱਜੀ ਤਾਂ ਉੱਚ ਅਫਸਰ ਅਬਦੁਲ ਰਹਿਮਾਨ ਨੇ ਦੋਵੇਂ ਏਡੀਸੀ ਨੂੰ ਦੱਸਿਆ ਕਿ ਮਹਾਰਾਣੀ ਤੇ ਉਹਦੀ ਫਰਾਂਸੀਸੀ ਸਹੇਲੀ ਮਿਸ ਲੂਇਸ ਡਜ਼ਨ ਇਹੀ ਮਹਿਲ ਦੇ ਅੰਦਰ ਜਾਣਗੀਆਂ, ਤਾਂ ਉਹ ਦੋਵੇਂ ਮਹਿਲ ਦੇ ਬਾਹਰ ਵਾਲੇ ਕਮਰੇ 'ਚ ਰਹਿਣਗੇ, ਕਿਉਂਕਿ ਮਰਦਾਂ ਨੂੰ ਅੱਗੇ ਜਾਣ ਦੀ ਮਨਾਹੀ ਹੈ। ਤਾਂ ਮਹਾਰਾਣੀ ਕਈ ਘੰਟੇ ਸ਼ਾਹੀ ਕੋਠੀ 'ਚ ਰਹੀ। ਦੂਜੇ ਪਾਸੇ ਮਹਾਰਾਜਾ ਚਿੰਤਤ ਹੋ ਗਿਆ।
ਤਾਂ ਕਿਤੇ ਵੀ ਕੋਈ ਚੱਕਰੇ ਨਾ ਪੈ ਜਾਵੇ ਇੱਧਰ ਜਿਹੜਾ ਕਪੂਰਥਲੇ ਦਾ ਸੀਗਾ। ਤਾਂ ਮਹਾਰਾਣੀ ਦਾ ਕੋਈ ਪਤਾ ਹਤਾ ਲੈਣ ਦਾ ਰਾਹ ਵੀ ਨਹੀਂ ਸੀ, ਕਿਉਂਕਿ ਨਾ ਕੋਈ ਸੁਨੇਹਾ ਮਹਿਲ ਦੇ ਅੰਦਰ ਭੇਜਿਆ ਜਾ ਸਕਦਾ ਸੀ ਤੇ ਨਾ ਹੀ ਅੰਦਰੋਂ ਬਾਹਰ ਆ ਸਕਦਾ ਸੀ। ਬਾਅਦ 'ਚ ਮਹਿਲ ਦੇ ਫਾਟਕ ਤੋਂ ਬਾਹਰ ਆ ਕੇ ਮਹਾਰਾਣੀ ਨੇ, ਜਰਮਨੀ ਦਾਸ ਕਹਿੰਦਾ ਕਿ ਮੈਨੂੰ ਆਪਣਾ ਭਰੋਸੇਯੋਗ ਦੋਸਤ ਮੰਨਦਿਆਂ ਦੱਸਿਆ ਕਿ ਜਦੋਂ ਉਹ ਅੰਦਰ ਗਈ ਤਾਂ ਨਿਜ਼ਾਮ ਉਹਦਾ ਇੰਤਜ਼ਾਰ ਕਰ ਰਿਹਾ ਸੀ ਤੇ ਆਪ ਨਾਲ ਆ ਕੇ ਉਹਨੂੰ ਆਪਣੀ ਬੇਗਮ ਕੋਲ ਲੈ ਗਿਆ। ਫਿਰ ਉਹਨੇ ਮਹਾਰਾਣੀ ਨੂੰ ਆਪਣੇ ਕਮਰੇ 'ਚ ਇਕੱਲਿਆਂ ਚਾਹ ਪਿਲਾਈ। ਮਹਾਰਾਣੀ ਨੇ ਮੈਨੂੰ ਇਹ ਤਾਂ ਦੱਸਿਆ, ਇਹ ਤਾਂ ਨਹੀਂ ਦੱਸਿਆ ਕਹਿੰਦਾ ਕਿ ਅੰਦਰ ਕੀ ਕੁਝ ਹੋਇਆ, ਪਰ ਇੰਨਾ ਸਪਸ਼ਟ ਸੀ ਕਿ ਮਹਾਰਾਣੀ ਨਿਜ਼ਾਮ ਵੱਲੋਂ ਕੀਤੇ ਸਵਾਗਤ ਅਤੇ ਸਤਿਕਾਰ ਤੋਂ ਸੰਤੁਸ਼ਟ ਸੀ। ਤਾਂ ਮਹਾਰਾਜਾ ਗੁੱਸੇ 'ਚ ਖੁਦ ਨੂੰ ਕੋਸਦਾ ਰਿਹਾ ਕਿ ਉਹਨੇ ਮਹਾਰਾਣੀ ਨੂੰ ਸ਼ਾਹੀ ਕੋਠੀ 'ਚ ਕਿਉਂ ਜਾਣ ਦਿੱਤਾ। ਉਹ ਤੁਰੰਤ ਹੈਦਰਾਬਾਦ ਤੋਂ ਚਲਿਆ ਗਿਆ ਤੇ ਫਿਰ ਕਦੇ ਨਾ ਆਇਆ। ਕੁਝ ਮਹੀਨਿਆਂ ਪਿੱਛੋਂ ਨਿਜ਼ਾਮ ਨੇ ਇੱਕ ਤਾਰ ਭੇਜ ਕੇ ਦੱਸਿਆ ਕਿ ਉਹ ਕਪੂਰਥਲੇ ਆ ਕੇ ਮਹਾਰਾਜਾ ਨੂੰ ਮਿਲਣਾ ਚਾਹੁੰਦਾ। ਤਾਂ ਮਹਾਰਾਜਾ ਨੇ ਨਿਮਰਤਾ ਸਹਿਤ ਉੱਤਰ ਭੇਜਤਾ ਕਿ ਮੈਂ ਯੂਰਪ ਜਾਣਾ ਪੈ ਗਿਆ ਮੈਨੂੰ, ਇਸ ਲਈ ਉਹਦੇ ਸਵਾਗਤ ਲਈ ਹਾਜ਼ਰ ਨਹੀਂ ਮੈਂ ਰਹਿ ਸਕਦਾ। ਇਸ ਤਰ੍ਹਾਂ ਦੋ ਰਿਆਸਤਾਂ ਦੇ ਹਾਕਮਾਂ ਵਿਚਕਾਰ ਵਿਗੜ ਗਈ, ਕਿਉਂਕਿ ਦੋਵੇਂ ਸਪੇਨ ਵਾਲੀ ਮਹਾਰਾਣੀ ਦੇ ਦੀਵਾਨੇ ਸੀਗੇ। ਤਾਂ ਇਦਾਂ ਦਾ ਸੀ ਦੋਸਤੋ ਨਿਜ਼ਾਮ ਹੈਦਰਾਬਾਦ ਵਾਲਾ, ਇਹ ਚੱਕਰਬਾਜ਼ੀਆਂ ਪਾਉਂਦਾ ਰਹਿੰਦਾ ਸੀ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।